ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਅੱਜ ਪੂਰਨਮਾਸ਼ੀ ਦਾ ਦਿਹਾੜਾ ਹੈ ਜੀ ਤੇ 11 ਜੂਨ ਹੈ। ਇਸ ਦੀ ਰਾਤ ਜੇਕਰ ਤੁਸੀਂ ਇਹ ਘਿਓ ਦਾ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਕਿਵੇਂ ਪਰਮਾਤਮਾ ਜੀ ਨੇ ਦੱਸਿਆ ਹੈ ਕਿ ਸਾਨੂੰ ਘਿਓ, ਖੰਡ ਤੇ ਦੋ ਰੋਟੀਆਂ ਦੇ ਨਾਲ ਅਸੀਂ ਆਪਣੀ ਕਿਸਮਤ ਨੂੰ ਬਦਲ ਸਕਦੇ ਹਾਂ। ਸਾਧ ਸੰਗਤ ਜੀ, ਜੇਕਰ ਅਸੀਂ ਪੂਰਨਮਾਸ਼ੀ ਦੇ ਦਿਨ ਦਾਨ ਪੁੰਨ ਕਰਦੇ ਹਾਂ ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਦਾਨ ਪੁੰਨ ਕਰਨਾ ਬੜਾ ਹੀ ਜ਼ਰੂਰੀ ਹੈ ਤੇ ਜੇਕਰ ਤੁਸੀਂ ਕਰਦੇ ਹੋ ਤਾਂ ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣੀਆਂ ਲਾਜ਼ਮੀ ਹਨ। ਸਾਧ ਸੰਗਤ ਜੀ, ਪਰਮਾਤਮਾ ਜੀ ਨੇ ਇੱਕ ਦਿਨ ਭਾਵ ਕਿ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਆਪਣੀ ਸਭਾ ਵਿੱਚ ਬੈਠੇ ਹੋਏ ਸਨ ਤੇ ਉੱਥੇ ਸੰਗਤਾਂ ਦੇ ਦਰਸ਼ਨ ਉਹ ਕਰ ਰਹੀਆਂ ਸਨ ਅਤੇ ਮਨ ਦੀਆਂ ਮੁਰਾਦਾਂ ਵੀ ਸੰਗਤਾਂ ਦੀਆਂ ਪੂਰੀਆਂ ਹੋ ਰਹੀਆਂ ਸਨ। ਦੂਰੋਂ ਨੇੜਿਓਂ ਸਭ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀਆਂ ਸਨ, ਕਿਉਂਕਿ ਪਾਤਸ਼ਾਹ ਜੀ ਤਾਂ ਬੜੇ ਹੀ ਕਰਾਮਾਤ ਵਾਲੇ ਸਨ। ਜੋ ਵੀ ਬੋਲਦੇ ਸਨ ਉਹੀ ਸੱਚ ਹੋ ਜਾਂਦਾ ਸੀ। ਕਈ ਵਾਰ ਫਟਕਾਰ ਜਾਂ ਪ੍ਰਸੰਨ ਹੋ ਕੇ ਵੀ ਜੋ ਬੋਲਦੇ ਉਹ ਵੀ ਸੱਚ ਹੋ ਜਾਂਦਾ। ਇੱਕ ਦਿਨ ਸੰਗਤ ਜੀ ਇੱਕ ਸਿੱਖ ਆਇਆ ਤੇ ਕਿਹਾ, ਵਾਹਿਗੁਰੂ ਜੀ, ਤੁਸੀਂ ਸਾਰਿਆਂ ਦੇ ਪਾਲਣਹਾਰ ਹੋ, ਤੁਹਾਡੀ ਕਿਵੇਂ ਸੇਵਾ ਕਰਾਂ? ਜੋ ਉਹ ਗਰੀਬ ਸਿੱਖ ਸੀ, ਜੋ ਵੀ ਖਜ਼ਾਨੇ ਉਹ ਕਹਿੰਦਾ ਕਿ ਭਰ ਜਾਣ, ਬੜੇ ਯਤਨਾਂ ਤੋਂ ਬਾਅਦ ਵੀ ਕੁਝ ਹੱਥ ਨਾ ਆ ਜਾਵੇ ਤਾਂ ਦੱਸੋ ਕੀ ਕੀਤਾ ਜਾਵੇ, ਘਰ ਵਿੱਚ ਸੁੱਖ ਰਹੇ। ਪਾਤਸ਼ਾਹ ਜੀ ਨੇ ਕਿਹਾ, ਮੈਨੂੰ ਆਪਣੀ ਸਾਰੀ ਸੰਗਤ ਪਿਆਰੀ ਹੈ, ਪਰ ਜੋ ਰੋਜ਼ ਉੱਠ ਕੇ ਮੁਖ ਤੋਂ ਪਹਿਲਾਂ ਵਾਹਿਗੁਰੂ ਦਾ ਨਾਮ ਸਿਮਰਦੇ ਹਨ, ਸ਼ਰਧਾ ਭਾਵਨਾ ਦੇ ਨਾਲ ਲੰਗਰ ਦੇ ਵਿੱਚ ਅੰਨ ਧਨ ਭੇਟਾ ਕਰਦੇ ਹਨ, ਭਾਵੇਂ ਤੁਸੀਂ ਇੱਕ ਕੌਲੀ ਖੰਡ ਦੀ ਹੀ ਦਾਨ ਕਰੋ ਤੇ ਭਾਵੇਂ ਤੁਸੀਂ ਇੱਕ ਕੌਲੀ ਗੁੜ ਦੀ ਹੀ ਕਿਉਂ ਨਾ ਦਾਨ ਕਰੋ ਤੇ ਭਾਵੇਂ ਇੱਕ ਕੌਲੀ ਆਟਾ ਹੀ ਕਿਉਂ ਨਾ ਹੋਵੇ, ਪਰ ਸ਼ਰਧਾ ਤੇ ਭਾਵਨਾ ਦੇ ਨਾਲ ਲੰਗਰ ਦੇ ਵਿੱਚ ਜੋ ਵੀ ਭੇਟਾ ਕਰ ਦਿਓਗੇ, ਉਹਨਾਂ ਦੇ ਘਰ ਵਿੱਚ ਕਦੇ ਵੀ ਦਲਿੱਦਰ, ਕਲੇਸ਼ ਜਿਹੜੇ ਹਨ ਉਹ ਕਦੇ ਵੀ ਨਹੀਂ ਰਹਿਣਗੇ। ਉਸ ਦੇ ਘਰ ਵਿੱਚ ਫਿਰ ਕਦੇ ਵੀ ਗਰੀਬੀ ਵਾਸ ਨਹੀਂ ਕਰਦੀ, ਮਾਇਆ ਆਪਣੇ ਆਪ ਚੱਲ ਕੇ ਆਉਂਦੀ ਹੈ। ਸਾਧ ਸੰਗਤ ਨੂੰ ਕਿਹਾ ਕਿ ਚਲੋ ਅੱਜ ਇੱਕ ਕਥਾ ਸਰਵਣ ਕਰਦੇ ਹਾਂ। ਕਹਿੰਦੇ ਹਨ ਕਿ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ ਤੇ ਉਹ ਬੜਾ ਹੀ ਨਿਰਧਨ ਸੀ। ਉਹ ਦੋ ਸਮੇਂ ਦਾ ਘਰ ਦਾ ਜਿਹੜਾ ਪ੍ਰਸ਼ਾਦਾ ਸੀ ਉਹਦੇ ਤੋਂ ਵੀ ਤੰਗ ਹੋਇਆ ਪਿਆ ਸੀ। ਦੋ ਸਮੇਂ ਦੀ ਉਹਦੇ ਕੋਲ ਰੋਟੀ ਵੀ ਨਹੀਂ ਸੀ ਖਾਣ ਨੂੰ। ਉਹਨਾਂ ਨੂੰ ਰਜਵੇਂ ਢਿੱਡ ਕਦੇ ਵੀ ਕੁਝ ਨਹੀਂ ਸੀ ਮਿਲਿਆ, ਇੰਨੇ ਤੰਗ ਸਨ। ਉਹਨਾਂ ਦੇ ਘਰ ਦੇ ਜਿਹੜੇ ਦਿਹਾੜੀ ਦੱਪਾ ਮਿਲਣਾ, ਉਹਨਾਂ ਨੇ ਉਹਦੇ ਨਾਲ ਕੁਝ ਖਾ ਲੈਣਾ, ਨਹੀਂ ਤਾਂ ਗਰੀਬੀ ਦੀ ਦੁੱਖ ਦੀ ਘੜੀ ਨੇ ਉਹਨਾਂ ਦਾ ਗਲ ਘੁੱਟਿਆ ਪਿਆ ਸੀ।
ਓਨਾ ਹੀ ਸਬਰ ਪੀ ਰਹੇ ਸਨ। ਬਸ ਕੁਝ ਨਹੀਂ ਬਣਿਆ ਤੇ ਉਹਨਾਂ ਸਬਰ ਪੀ ਪੀ ਕੇ ਉਹ ਅੱਕ ਚੁੱਕੇ ਸਨ। ਉਹਨਾਂ ਨੇ ਕਈ ਵਾਰ ਤਾਂ ਇੱਦਾਂ ਦਾ ਦਿਨ ਆ ਜਾਂਦਾ ਸੀ ਕਿ ਪਾਣੀ ਪੀਂਦੇ ਸਨ ਤੇ ਸੌਂ ਜਾਂਦੇ ਸਨ। ਉਹਨਾਂ ਦੇ ਘਰ ਵਿੱਚ ਇੱਕ ਰੁੱਖ ਸੀ, ਉਹਦੇ ਉੱਤੇ ਇੱਕ ਆਲ੍ਹਣਾ ਬਣਿਆ ਹੋਇਆ ਸੀ। ਆਲ੍ਹਣੇ ਦੇ ਵਿੱਚ ਇੱਕ ਚਿੜਾ ਤੇ ਚਿੜੀ ਰਿਹਾ ਕਰਦੇ ਸਨ। ਉਹਨਾਂ ਬੜਾ ਹੀ ਸੋਹਣਾ ਆਲ੍ਹਣਾ ਬਣਾਇਆ ਹੋਇਆ ਸੀ। ਉਹਦੇ ਵਿੱਚ ਆਪਣੀ ਵਸੋਂ ਕਰਦੇ ਸਨ, ਜੋ ਕਿ ਪਿਛਲੇ ਜਨਮ ਵਿੱਚ ਸਿੱਖ ਸਨ, ਪਰ ਕਿਸੇ ਕਾਰਨ ਕਿਸੇ ਵੱਸ ਵਿੱਚ ਉਹਨਾਂ ਨੂੰ ਜਨਮ ਲੈਣਾ ਪੈ ਗਿਆ। ਉਹ ਰੋਜ਼ ਵੇਖਦੇ ਕਿ ਇਹ ਦੋਵੇਂ ਜੀਅ ਕਣਕ ਦੇ ਸਿੱਟੇ ਚੁਗ ਕੇ ਲਿਆਉਂਦੇ ਤੇ ਸਾਰਾ ਦਿਨ ਮਿਹਨਤ ਵੀ ਕਰਦੇ, ਇਹਨਾਂ ਦੀ ਪੂਰੀ ਫਿਰ ਵੀ ਨਹੀਂ ਪੈਂਦੀ। ਕਈ ਵਾਰ ਰਾਤ ਨੂੰ ਰੋਟੀ ਖਾਂਦੇ ਤੇ ਕਈ ਵਾਰ ਇਹ ਵਿਚਾਰੇ ਬਿਨਾਂ ਹੀ ਖਾਧਿਆਂ ਸੌਂ ਜਾਂਦੇ ਹਨ। ਉਹ ਵੇਖਦੇ ਹਨ ਤੇ ਦੋਵੇਂ ਜਾਣੇ ਬੜੇ ਦੁਖੀ ਹੁੰਦੇ ਹਨ। ਉਹਨਾਂ ਦੀ ਮਦਦ ਬਾਰੇ ਸੋਚਦੇ ਹਨ ਤੇ ਸਾਰੇ ਹੀ ਇੱਕ ਦਿਨ ਉਹ ਕਥਾ ਸੁਣ ਰਹੇ ਸਨ ਕਿ ਉਹ ਚਿੜਾ ਤੇ ਚਿੜੀ ਜਿਹੜੇ ਅਕਸਰ ਹੀ ਉੱਡਦੇ ਤੇ ਲੰਘਦੇ ਟੱਪਦੇ ਜਿੱਥੇ ਵੀ ਕੀਰਤਨ ਹੋ ਰਿਹਾ ਹੁੰਦਾ ਸੀ, ਉੱਥੇ ਹੀ ਸੁਣਨ ਚਲਿਆ ਜਾਇਆ ਕਰਦੇ। ਉੱਥੇ ਹੀ ਬੈਠ ਕੇ ਉਹਨਾਂ ਨੇ ਕਥਾ ਵਿਚਾਰ ਸੁਣਨੀ। ਸੰਤ ਜੀ ਗੁਰੂ ਘਰ ਦੇ ਵਿੱਚ ਇੱਕ ਦਿਨ ਕਥਾ ਸੁਣਾ ਰਹੇ ਸਨ। ਉਹ ਗੁਰੂ ਘਰ ਦੀ ਲੰਗਰ ਦੀ ਰਸਦ ਦੀ ਮਹੱਤਤਾ ਬਾਰੇ ਦੱਸ ਰਹੇ ਸਨ ਸੰਗਤਾਂ ਨੂੰ ਕਿ ਗੁਰੂ ਘਰ ਵਿੱਚ ਜਦੋਂ ਅਸੀਂ ਦਾਨ ਵਾਸਤੇ ਰਸਦ ਲੈ ਕੇ ਜਾਂਦੇ ਹਾਂ ਤਾਂ ਉਹਨਾਂ ਦੀ ਕੀ ਮਹੱਤਤਾ ਬਣ ਜਾਂਦੀ ਹੈ। ਉਹਦੇ ਬਾਰੇ ਸੰਤ ਜੀ ਵਰਣਨ ਕਰਦੇ ਪਏ ਸਨ ਕਿ ਕਿਸੇ ਦਾ ਢਿੱਡ ਭਰਨ ਨਾਲ ਮਨੁੱਖ ਦੇ ਘਰੋਂ ਕਿਵੇਂ ਗਰੀਬੀ ਚਲੀ ਜਾਂਦੀ ਹੈ। ਉਹਨਾਂ ਨੇ ਉਸ ਗਰੀਬ ਦੇ ਘਰੋਂ ਚੁੰਝਾਂ ਭਰ ਕੇ ਲਿਆਉਣੀਆਂ ਤੇ ਗੁਰੂ ਘਰ ਦੇ ਵਿੱਚ ਜਿੱਥੇ ਕਣਕ ਦਾ ਕੋਈ ਵੀ ਬੋਰਾ ਲੱਗਾ ਹੁੰਦਾ ਸੀ, ਉੱਥੇ ਲਿਆ ਕੇ ਪਾ ਦਿਆ ਕਰਨੀਆਂ। ਐਵੇਂ ਕਰਦਿਆਂ ਕਰਦਿਆਂ ਮਹੀਨਾ ਲੰਘਿਆ, ਸਮਾਂ ਬੀਤ ਗਿਆ। ਉਹਨਾਂ ਲਈ ਐਸੀ ਕਰਾਮਾਤ ਤੇ ਬਰਕਤ ਦੇ ਰਾਹ ਖੁੱਲ੍ਹੇ ਕਿ ਅੰਨ ਧਨ ਦੇ ਭੰਡਾਰੇ ਆਉਣੇ ਸ਼ੁਰੂ ਹੋ ਗਏ। ਉਹਨਾਂ ਦੀ ਹੀ ਮਿਹਨਤ ਰੰਗ ਲਿਆਈ। ਉਹ ਕਣਕ ਜਦੋਂ ਘਰ ਲੈ ਕੇ ਆਉਂਦੇ ਤਾਂ ਵਿਹੜੇ ਵਿੱਚ ਪੱਲੀ ਵਿਛਾਉਂਦੇ, ਉਹਦੇ ਤੇ ਪਾ ਦਿੰਦੇ। ਜਦੋਂ ਧੁੱਪ ਲੱਗ ਜਾਂਦੀ, ਪੰਛੀ ਉੱਥੋਂ ਚੁਗ ਕੇ ਦਾਣੇ ਜਿਹੜੇ ਸਨ ਚੁੰਝਾਂ ਭਰ ਕੇ ਗੁਰੂ ਘਰ ਦੇ ਲੰਗਰਾਂ ਵਿੱਚ ਪਾ ਆਉਂਦੇ। ਹੌਲੀ ਹੌਲੀ ਰਿਜ਼ਕ ਵਿੱਚ ਪਾਤਸ਼ਾਹ ਜੀ ਦੀ ਐਸੀ ਮਿਹਰ ਹੋਈ, ਦਿਨ ਰਾਤ ਚੌਗਣੀ ਤਰੱਕੀ ਹੋ ਗਈ। ਹੁਣ ਇੱਕ ਦਿਨ ਮੀਂਹ ਆਇਆ, ਉਹਨਾਂ ਦੇ ਘਰ ਦੀ ਛੱਤ ਚੋਣ ਲੱਗੀ। ਹੁਣ ਛੱਤ ਇੰਜ ਚੋਣ ਲੱਗੀ ਕਿ ਘਰ ਦਾ ਜੋ ਵੀ ਕੌਲਾ ਬਾਟਾ ਸੀ ਜਿੱਥੇ ਹੀ ਉਹ ਵੀ ਛੱਤ ਦੇ ਥੱਲੇ ਰੱਖ ਦਿੱਤਾ ਜਿੱਥੋਂ ਪਾਣੀ ਚੋਂਦਾ ਸੀ। ਸਾਰਾ ਹੀ ਆਸ-ਪਾਸ ਦਾ ਜਿਹੜਾ ਸਮਾਨ ਸੀ ਉਹ ਵੀ ਭਿੱਜ ਰਿਹਾ ਸੀ। ਹੁਣ ਅਗਲੇ ਦਿਨ ਉਹ ਸਲਾਹ ਕਰਦੇ ਹਨ ਕਿ ਪੱਕਾ ਮਕਾਨ ਬਣਾ ਲਈਏ, ਇਹ ਜਿਹੜੀ ਛੱਤ ਹੈ ਚੋਣ ਲੱਗ ਪਈ ਹੈ, ਇੱਦਾਂ ਹੀ ਜੇ ਕੰਮ ਚੱਲਦਾ ਰਿਹਾ ਸਾਰਾ ਕੁਝ ਗਿੱਲਾ ਹੋ ਜਾਵੇਗਾ। ਪਰ ਉਹਨਾਂ ਨੇ ਪੱਕਾ ਘਰ ਤਿਆਰ ਕਰਨ ਲਈ ਵਿਹੜੇ ਦੇ ਵਿੱਚ ਜਿਹੜਾ ਰੁੱਖ ਸੀ ਜਿਹਦੇ ਉੱਪਰ ਉਹ ਚਿੜਾ ਤੇ ਚਿੜੀ ਬੈਠਦੇ ਸਨ, ਉਹਨਾਂ ਨੂੰ ਵੱਢਣਾ ਪੈਣਾ ਸੀ। ਉਹ ਦੋਵੇਂ ਜਾਣਿਆਂ ਨੇ ਮਿਸਤਰੀ ਨੂੰ ਆਖਦੇ ਹਨ ਕਿ ਇਹਨੂੰ ਤਾਂ ਵੱਢਣਾ ਪੈਣਾ ਹੈ। ਸਲਾਹ ਹੋਈ ਤੇ ਕਿਹਾ ਕਿ ਵੱਢ ਦਿੱਤਾ ਜਾਵੇ। ਉਹ ਪਤੀ ਪਤਨੀ ਆਪਣੀ ਜ਼ਿੰਦਗੀ ਵਿੱਚ ਹੁਣ ਸੁੱਖਾਂ ਦੇ ਨਾਲ ਬਤੀਤ ਕਰਦੇ ਪਏ ਸਨ। ਪਰ ਪੰਛੀਆਂ ਦਾ ਆਲ੍ਹਣਾ ਜਿਹੜਾ ਪਹਿਲਾਂ ਉੱਥੇ ਸੀ, ਉਹਦੇ ਰੁੱਖ ਟੁੱਟਣ ਕਰਕੇ ਉਹ ਦੋਵੇਂ ਜੀਅ ਭਾਵ ਕਿ ਚਿੜਾ ਤੇ ਚਿੜੀ ਚਲੇ ਗਏ।
ਹੁਣ ਜਿੱਥੇ ਉਹਨਾਂ ਨੂੰ ਰੁੱਖ ਲੱਭਾ, ਉੱਥੇ ਜਾ ਕੇ ਉਹਨਾਂ ਨੇ ਆਪਣਾ ਆਲ੍ਹਣਾ ਬਣਾ ਲਿਆ। ਹੁਣ ਹੌਲੀ ਹੌਲੀ ਘਰ ਦੇ ਵਿੱਚੋਂ ਬਰਕਤ ਐਵੇਂ ਗਾਇਬ ਹੋਣ ਲੱਗੀ, ਕਿਉਂਕਿ ਹੁਣ ਲੰਗਰ ਵਿੱਚ ਹਿੱਸਾ ਪੈਣਾ ਬੰਦ ਹੋ ਚੁੱਕਾ ਸੀ। ਉਹਨਾਂ ਦੇ ਘਰ ਦਾ ਜੋ ਵੀ ਹਿੱਸਾ ਸੀ ਉੱਥੇ ਪਾ ਕੇ ਆਉਂਦੇ ਸੀ। ਜਿਨ੍ਹਾਂ ਦਾ ਦਾਨ ਪੁੰਨ ਇਕੱਠਾ ਹੋਇਆ ਕਰਦਾ ਸੀ, ਉਹਦਾ ਫਲ ਤੇ ਬਰਕਤ ਹੀ ਇਹਨਾਂ ਨੂੰ ਮਿਲਦੇ ਸਨ। ਉਸ ਦਾ ਫਲ ਹੁਣ ਕਿੱਥੋਂ ਮਿਲਣਾ ਸੀ, ਕਿਉਂਕਿ ਗੁਰੂ ਘਰ ਤਾਂ ਕੁਝ ਜਾਂਦਾ ਨਹੀਂ ਸੀ। ਫਿਰ ਪਿੰਡ ਦੇ ਵਿੱਚ ਆਸੇ-ਪਾਸੇ ਇੱਦਾਂ ਹੀ ਆਉਣ ਲੱਗ ਪਿਆ। ਪਰਮਾਤਮਾ ਪਹਿਲਾਂ ਤਾਂ ਬੜਾ ਸੁੱਖ ਦਿੱਤਾ ਸੀ, ਫਿਰ ਉਹਨਾਂ 'ਤੇ ਗਰੀਬੀ ਆ ਗਈ। ਅਕਸਰ ਕੀ ਹੁੰਦਾ ਹੈ, ਗਰੀਬੀ ਤੋਂ ਸੁੱਖ ਆਵੇ ਤੇ ਬੰਦਾ ਖੁਸ਼ ਹੁੰਦਾ ਹੈ, ਪਰ ਜਦੋਂ ਖੁਸ਼ੀਆਂ ਤੋਂ ਦੁੱਖ ਆ ਜਾਣ ਫਿਰ ਬੰਦੇ ਕੋਲੋਂ ਝੱਲ ਨਹੀਂ ਹੁੰਦਾ। ਹੁਣ ਉਹਨਾਂ ਦਾ ਬੁਰਾ ਹਾਲ ਹੋਇਆ ਪਿਆ ਸੀ, ਬੜੇ ਹੀ ਦੁਖੀ ਰਹਿਣ ਲੱਗੇ। ਉਹਨਾਂ ਦੇ ਨਗਰ ਦੇ ਵਿੱਚ ਇੱਕ ਸੰਤ ਜੀ ਆਏ ਸਨ ਤੇ ਉਹਨਾਂ ਦਾ ਸਾਰੇ ਜਾਣੇ ਉਹਨਾਂ ਨੂੰ ਕਹਿਣ ਲੱਗੇ ਕਿ ਹਰ ਇੱਕ ਘਰ ਦੇ ਵਿੱਚ ਦੁੱਖ ਸੁੱਖ ਨੂੰ ਜਿਵੇਂ ਉਹ ਹੱਲ ਦੱਸ ਦਿੰਦੇ ਹਨ। ਹੁਣ ਉਹ ਦੋਵੇਂ ਜੀ ਸੰਤ ਜੀ ਦੇ ਕੋਲ ਚਲੇ ਗਏ ਤੇ ਜਾ ਕੇ ਆਖਦੇ ਹਨ। ਸੰਤ ਜੀ ਵੇਖਦੇ ਹਨ ਇੱਥੇ ਬੜੀ ਲੰਬੀ ਲਾਈਨ ਲੱਗੀ ਹੋਈ ਹੈ ਤੇ ਉਹ ਦੋਵੇਂ ਜੀ ਸੋਚਦੇ ਹਨ ਚਲੋ ਇੰਤਜ਼ਾਰ ਕਰ ਲੈਂਦੇ ਹਨ। ਉਹ ਜਾ ਕੇ ਸੰਤ ਜੀ ਨੂੰ ਦੱਸਦੇ ਹਨ, ਸਾਡੇ ਨਾਲ ਇਹ ਭਾਣਾ ਵਾਪਰਿਆ, ਸਾਡੇ ਤੋਂ ਅਕਸਰ ਕਿਹੜੀ ਭੁੱਲ ਹੋ ਚੁੱਕੀ ਹੈ ਜੋ ਸਾਡੇ ਤੇ ਬਿਪਤਾ ਫਿਰ ਆਣ ਪਈ ਹੈ। ਅਸੀਂ ਤਾਂ ਮਹਾਂ ਗਰੀਬੀ ਚੋਂ ਨਿਕਲੇ ਸੀ, ਪਰ ਉਹ ਸਭ ਕੁਝ ਮੇਰੇ ਤੋਂ ਖੁੱਸ ਗਿਆ ਹੈ। ਹੁਣ ਅਸੀਂ ਆਪਣੀ ਜ਼ਿੰਦਗੀ ਵਿੱਚ ਕੀ ਕਰੀਏ? ਅਸੀਂ ਤਾਂ ਕਦੇ ਕਿਸੇ ਦਾ ਮਾੜਾ ਵੀ ਨਹੀਂ ਕੀਤਾ, ਪਰ ਸਾਡੇ ਤੇ ਇੰਨਾ ਮਾੜਾ ਸਮਾਂ ਆ ਚੁੱਕਾ ਹੈ, ਹੁਣ ਇਸ ਤੋਂ ਪਿੱਛਾ ਛਡਵਾਉਣਾ ਚਾਹੁੰਦੇ ਹਾਂ। ਸੰਤ ਜੀ ਕੁਝ ਸਮਾਂ ਚੁੱਪ ਰਹੇ ਤੇ ਬੋਲੇ, ਤੁਹਾਡੇ ਘਰ ਦਾ ਕੁਝ ਹਿੱਸਾ ਗੁਰੂ ਘਰ ਦੇ ਲੰਗਰਾਂ ਵਿੱਚ ਰੋਜ਼ ਪੈਂਦਾ ਸੀ, ਸੰਗਤ ਦਾ ਢਿੱਡ ਭਰਦਾ ਸੀ ਤੇ ਅਸੀਸ ਤੁਹਾਨੂੰ ਪ੍ਰਾਪਤ ਹੋ ਜਾਂਦੀ ਸੀ, ਤੁਹਾਨੂੰ ਧਨ ਸੰਪਤੀ ਪ੍ਰਾਪਤ ਹੁੰਦੀ ਸੀ। ਤੁਸੀਂ ਰੁੱਖ ਜਿਹੜਾ ਤੁਹਾਡੇ ਘਰ ਵਿੱਚ ਸੀ, ਉਹਦੇ ਤੇ ਇੱਕ ਆਲ੍ਹਣਾ ਸੀ, ਉਹਦੇ ਤੇ ਇੱਕ ਚਿੜਾ ਤੇ ਚਿੜੀ ਰਹਿੰਦੇ ਸਨ। ਉਹ ਪਿਛਲੇ ਕਿਸੇ ਜਨਮ ਦੇ ਵਿੱਚ ਇੱਥੇ ਕੰਮਕਾਰ ਕਰਦੇ ਸਨ ਤੇ ਸਿੱਖ ਪਰਿਵਾਰ ਨਾਲ ਸੰਬੰਧ ਰੱਖਦੇ ਸਨ। ਉਹਦੇ ਕਰਕੇ ਉਹਨਾਂ ਨੂੰ ਇਹ ਜਨਮ ਮਿਲਿਆ ਸੀ। ਪਰਮਾਤਮਾ ਬੁੱਧ ਹਜੇ ਵੀ ਉਹਨਾਂ ਦੀ ਇੰਨੀ ਚੰਗੀ ਸੀ ਕਿ ਕਿਉਂਕਿ ਪਿਛਲੇ ਜਨਮ ਵਿੱਚ ਸਿੱਖ ਸੀ, ਉਹਨਾਂ ਨੇ ਉਹ ਜਿਹੜੇ ਰੁੱਖ ਦੇ ਉੱਤੇ ਆਲ੍ਹਣਾ ਬਣਾ ਕੇ ਰਹਿੰਦੇ ਸਨ, ਉਹਨਾਂ ਦੇ ਕੋਲੋਂ ਤੁਹਾਡੀ ਗਰੀਬੀ ਵੇਖੀ ਨਹੀਂ ਸੀ ਜਾਂਦੀ, ਜਿਸ ਕਰਕੇ ਤੁਹਾਡੇ ਘਰ ਦੇ ਕੁਝ ਦਾਣੇ ਰੋਜ਼ ਉਹ ਗੁਰੂ ਕੇ ਲੰਗਰਾਂ ਵਿੱਚ ਪਾ ਕੇ ਆਇਆ ਕਰਦੇ ਸਨ। ਪਰ ਤੁਸੀਂ ਤਾਂ ਰੁੱਖ ਹੀ ਵੱਢ ਦਿੱਤਾ, ਉਹਨਾਂ ਦਾ ਘਰ ਹੀ ਉਹਨਾਂ ਦੇ ਕੋਲੋਂ ਖੋਹ ਲਿਆ। ਹੁਣ ਤੁਹਾਡੇ ਘਰ ਦੀ ਕਣਕ ਦਾ ਇੱਕ ਵੀ ਦਾਣਾ ਲੰਗਰਾਂ ਵਿੱਚ ਨਹੀਂ ਪੈਂਦਾ। ਜਿਸ ਨੂੰ ਇਹ ਮਨ ਦੀ ਇੱਛਾ ਹੈ ਹੁਣ ਘਰ ਵਿੱਚ ਬਹੁਤ ਧਨ ਸੰਪਤੀ ਹੋ ਜਾਵੇ, ਸਾਧ ਸੰਗਤ ਨੂੰ ਪ੍ਰਸ਼ਾਦਾ ਛਕਾਉਣਾ ਆਰੰਭ ਕਰ ਦਿਓ। ਭਾਵੇਂ ਘਰ ਵਿੱਚ ਥੋੜ੍ਹਾ ਹੈ, ਥੋੜ੍ਹੇ ਵਿੱਚੋਂ ਹੀ ਦਸਵੰਧ ਕੱਢਣਾ ਸ਼ੁਰੂ ਕਰ ਦਿਓ। ਗੁਰੂ ਘਰ ਵਿੱਚ ਪਿਆਰ ਦੇ ਨਾਲ ਸੇਵਾ ਕਰੋ, ਉਸ ਪਾਤਸ਼ਾਹ ਵਾਹਿਗੁਰੂ ਜੀ ਹਰ ਥਾਂ ਤੇ ਸਹਾਈ ਹੋ ਜਾਂਦੇ ਹਨ। ਉਹਨਾਂ ਦੇ ਘਰ ਵਿੱਚ ਕਦੇ ਵੀ ਫਿਰ ਗਰੀਬੀ ਤੇ ਮੁਸ਼ਕਿਲਾਂ ਨਹੀਂ ਆਉਂਦੀਆਂ। ਇਸ ਲਈ ਜੁਗਤ ਜਿਹੜਾ ਵੀ ਕਰੇਗਾ, ਉਸ ਦੇ ਘਰ ਵਿੱਚ ਅੰਨ ਧਨ ਦੇ ਭੰਡਾਰੇ ਹੋ ਜਾਣਗੇ। ਮਨੁੱਖਾ ਤੂੰ ਇਮਾਨਦਾਰੀ ਦੀ ਕਿਰਤ ਕਰਿਆ ਕਰ।
ਆਪਣੇ ਭੋਜਨ ਦਾ ਚੌਥਾ ਹਿੱਸਾ ਰੋਜ਼ ਵੰਡ ਕੇ ਖਾਇਆ ਕਰ। ਜੇਕਰ ਤੇਰੇ ਘਰ ਵਿੱਚ ਕੁੱਤਾ ਆਉਂਦਾ ਹੈ, ਉਸ ਨੂੰ ਰੋਟੀ ਪਾ ਦਿਆ ਕਰ। ਜੇਕਰ ਤੁਹਾਡੇ ਘਰ ਕੋਈ ਮੰਗਣ ਵਾਲਾ ਆਉਂਦਾ ਹੈ, ਕਿਉਂਕਿ ਉਹ ਤਾਂ ਬੜਾ ਲਾਚਾਰ ਹੁੰਦਾ ਹੈ, ਉਹਨੂੰ ਪ੍ਰਸ਼ਾਦਾ ਛਕਾ ਦਿਆ ਕਰ। ਜੇਕਰ ਕੋਈ ਤੁਹਾਡੇ ਆਸ-ਪਾਸ ਕੱਪੜੇ ਤੋਂ ਤੰਗ ਹੈ, ਉਹਦੇ ਕੋਲ ਤਨ ਢੱਕਣ ਲਈ ਕੱਪੜੇ ਨਹੀਂ ਹਨ, ਉਹਨੂੰ ਕੱਪੜੇ ਲੈ ਦਿਓ। ਗਰੀਬੀ ਦਾ ਮੋਹ ਜਿਹੜਾ ਹੈ ਪਰਮਾਤਮਾ ਜੀ ਆਪੇ ਹੀ ਦੂਰ ਕਰ ਦੇਣਗੇ। ਨਾਲ ਹੀ ਤੁਸੀਂ ਇੱਕ ਗੱਲ ਨੂੰ ਹਮੇਸ਼ਾ ਯਾਦ ਰੱਖੋ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਹਾਉਂਦਾ ਹੈ। ਜਿਹੜੇ ਗਰੀਬ ਲੋਕਾਂ ਨੂੰ ਦਾਨ ਕਰਦੇ ਹਨ, ਉਹਨਾਂ ਦਾ ਫਿਰ ਲੋਕ ਤੇ ਪਰਲੋਕ ਵੀ ਸੁਖਾਲਾ ਹੋ ਜਾਂਦਾ ਹੈ। ਜਿਹੜੇ ਕਿਸੇ ਦੀ ਮਦਦ ਕਰਦੇ ਹਨ ਬਿਨਾਂ ਕਿਸੇ ਗਿਣਤੀ ਮਿਣਤੀ ਤੋਂ, ਸ਼ਰਧਾ ਭਾਵਨਾ ਤੇ ਵਿਸ਼ਵਾਸ ਨਾਲ, ਪਰਮਾਤਮਾ ਉਹਨਾਂ ਤੇ ਪ੍ਰਸੰਨ ਹੋ ਜਾਂਦੇ ਹਨ। ਤੇ ਜਿਹੜੇ ਲੋਕ ਦਸਵੰਧ ਗੁਰੂ ਘਰ ਦੇ ਵਿੱਚ ਚੜਾਉਂਦੇ ਹਨ ਜਾਂ ਫਿਰ ਕਿਸੇ ਲੋੜਵੰਦ ਪਰਿਵਾਰ ਨੂੰ ਦੇ ਕੇ ਆਉਂਦੇ ਹਨ, ਉਹਨਾਂ ਦਾ ਵੀ ਸਾਧ ਸੰਗਤ ਜੀ ਭਲਾ ਹੋ ਜਾਵੇਗਾ। ਤੇ ਨਾਲ ਦੇ ਨਾਲ ਜਦੋਂ ਵੀ ਅਰਦਾਸ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ ਤੇ ਗਰੀਬ ਦੀ ਮਦਦ ਕਰ ਦਿਆ ਕਰੋ, ਫਿਰ ਸਾਡਾ ਭਲਾ ਹੋਣਾ ਲਾਜ਼ਮੀ ਹੋ ਜਾਵੇਗਾ, ਪਰਮਾਤਮਾ ਜੀ ਸਾਨੂੰ ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।